ਤੁਸੀਂ ਦੇਖ ਰਹੇ ਹੋ Chardikla Time TV ਤੇ ਮੈਂ ਹਾਂ ਸੁਖਵਿੰਦਰ ਸਿੰਘ ਸੁਖ। ਕੁੰਡਲੀ ਬਾਰਡਰ ਤੋਂ ਅਸੀਂ ਬਾਰ-ਬਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲਾਈਵ ਹੋ ਕੇ ਕਵਰੇਜ ਪੂਰੀ ਕਰ ਰਹੇ ਹਾਂ। ਇੱਥੇ ਬਾਰ-ਬਾਰ ਦਿਖਾ ਰਹੇ ਹਾਂ ਸਰਕਾਰ ਦਾ ਕੀ ਅਪਡੇਟ ਆ, ਕੀ ਕੀ ਸਰਕਾਰ ਇਸ ਖੇਤੀ ਕਾਨੂੰਨ ਐਕਟ ਦੇ ਬਾਰੇ ਕਰ ਰਹੀ ਆ। ਅਸੀਂ ਸਾਡੇ ਨਾਲ ਮੌਜੂਦ ਨੇ ਇੱਕ ਬਜ਼ੁਰਗ ਜੀ, ਜਿਨ੍ਹਾਂ ਨੇ ਪਹਿਲੇ ਦਿਨ ਇਸ ਸੰਘਰਸ਼ ਦੀ ਜੰਗ ਦੇ ਵਿੱਚ ਆਏ ਸੀ। ਰਾਸਤੇ ਦੇ ਵਿੱਚ ਅਥਰੂ ਗੈਸ ਦੇ ਗੋਲੇ ਵੀ ਸਰਕਾਰ ਦੁਆਰਾ ਛੱਡੇ ਗਏ, ਪਾਣੀ ਦੀਆਂ ਬੁਛਾਰਾਂ ਵੀ ਕੀਤੀਆਂ ਗਈਆਂ। ਉਹਨਾਂ ਤੇ ਇੱਕ ਰਬੜੀ ਫਾਇਰ ਹੋਇਆ ਸੀ ਜੋ ਉਹਨਾਂ ਦੇ ਫੇਸ ਤੇ ਵੱਜਿਆ ਸੀ। ਸਾਡੇ ਨਾਲ ਸਰਦਾਰ ਸੰਤੋਖ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਇਹ ਕਿਹੜਾ ਪਿੰਡ ਕਿਹੜਾ ਜੀ ਤੁਹਾਡਾ ਤੇ ਕਿਹੜਾ ਜ਼ਿਲ੍ਹਾ ਜੀ?
ਸਾਡਾ ਜ਼ਿਲ੍ਹਾ ਤਰਨਤਾਰਨ, ਪਿੰਡ ਘੜਕਾ।
ਠੀਕ ਹੈ ਜੀ।
ਨਾਮ ਮੇਰਾ ਸਰਦਾਰ ਸੰਤੋਖ ਸਿੰਘ।
ਠੀਕ ਹੈ ਜੀ। ਹਾਂਜੀ ਬਾਬਾ ਜੀ, ਪਹਿਲੇ ਦਿਨ ਤੁਸੀਂ ਸੰਘਰਸ਼ ਦੇ ਵਿੱਚ ਸੀ, ਅੱਗੇ ਸੀ, ਅੱਗੇ ਹੋਣ ਕਰਕੇ ਇੱਕ ਰਬੜੀ ਫਾਇਰ ਵੀ ਕੀਤਾ ਸੀ, ਸੁਣਨ ਚ ਆਇਆ ਵੀ ਉਹ ਤੁਹਾਡੇ ਫੇਸ ਦੇ ਉੱਪਰ ਲੱਗਿਆ, ਤੇ ਉਦੋਂ ਕਿੰਨਾ ਕੁ ਜੋਸ਼ ਸੀ, ਕੀ ਸੋਚ ਕੇ ਅੱਗੇ ਆ ਰਹੇ ਸੀ, ਬੈਰਿੰਗੇਟਿੰਗ ਨੂੰ ਕੀ ਸੋਚ ਕੇ ਉਹਨੂੰ ਪਾਰ ਕਰ ਰਹੇ ਸੀ?
ਅਸੀਂ ਸੰਘਰਸ਼ ਕਮੇਟੀ ਕਮਲਜੀਤ ਸਿੰਘ ਪੰਨੂ ਉਹਦੀ ਰਮਨਾਸ਼ ਅਸੀਂ ਆਏ।
ਹੂੰ
ਜਦੋਂ ਅਸੀਂ ਇੱਥੇ ਆਏ ਹਾਂ, ਆਉਣ ਦੇ ਉੱਤੇ ਨਾਲ ਸਾਡੇ ਪਰਿਵਾਰ ਸੀ, ਅਸੀਂ ਟਰਾਲੀ ਡੱਕੀ ਆ। ਟਰਾਲੀ ਡੱਕ ਕੇ ਤੇ ਅਸੀਂ ਅੱਗੇ ਦੋ ਸਿੰਘ ਚਲੇ ਗਏ ਆ ਵੀ ਮਾਹੌਲ ਵੇਖਦੇ ਹਾਂ, ਗਾੜੀ ਮਾਹੌਲ ਕੀ ਆ। ਜਦੋਂ ਅਸੀਂ ਮਾਹੌਲ ਗਏ, ਗਾੜੀ ਪ੍ਰਚਾਰ ਹੋਣ ਡਿਆ ਸੀ, ਗੱਲਬਾਤ ਚੱਲਣ ਡਈ, ਉੱਥੇ ਅਸੀਂ ਜਾ ਕੇ ਛਾਂ ਦੀ ਬਹਿ ਗਏ ਹਾਂ। ਜਦੋਂ ਅਸੀਂ ਛਾਂ ਤੋਂ ਉੱਥੇ ਬੈਠੇ, ਸਾਨੂੰ 5-7 ਮਿੰਟ ਬੈਠਿਆਂ ਨੂੰ ਹੋਏ ਆ, ਇਹਨਾਂ ਨੇ ਉਹ ਗੋਲੀ ਸੁੱਟੇ, ਇੱਥੋਂ ਗੋਲੀ ਕੱਢੀ, ਗੈਸ ਗੋਲੀ ਸੁੱਟੀ ਕਰਦੇ। ਜਦੋਂ ਉਹਨਾਂ ਗੋਲੇ ਸੁੱਟੇ ਆ ਤੇ ਜਨਤਾ ਸੀ ਸਾਡੇ ਉੱਤੋਂ ਲੰਘ ਕੇ ਚਲੇ ਗਈ, ਸਭ ਭੱਜ ਗਏ।
ਹੂੰ
ਅਸੀਂ ਉੱਠੇ, ਉੱਠ ਕੇ ਆਪਣਾ ਸਰੀਰ ਸੰਭਾਲ ਕੇ, ਸ਼ਸਤਰ ਸਾਡੇ ਕੋਲ ਸੀ, ਅਸੀਂ ਫੜਿਆ ਵਾ।
ਤੁਸੀਂ ਫਰੰਟ ਤੇ ਸੀ, ਅੱਗੇ ਸੀਗੇ?
ਨਹੀਂ, ਅਸੀਂ ਬੈਠੇ ਮਤਲਬ ਇਸ ਤਰ੍ਹਾਂ ਹੀ ਤਰ੍ਹਾਂ ਗਾੜੀ ਬੱਚੇ ਬੈਠੇ, ਅਸੀਂ ਮਗਰ ਸੀ। ਬੱਚਿਆਂ ਨੇ ਭੱਜਣਾ ਨੂੰ ਗਾੜੀ ਬਾਰਡਰ ਸੀ, ਬੱਚਿਆਂ ਨੇ ਪਿਛਾਂਹ ਨੂੰ ਭੱਜਣਾ ਸੀ, ਪਿੱਛੇ ਅਸੀਂ ਬੈਠੇ ਸੀ, ਬੱਚੇ ਸਾਡੇ ਉੱਪਰ ਲੰਘ ਗਏ।
ਬਿਲਕੁਲ।
ਅਸੀਂ ਉੱਠੇ, ਉੱਠ ਕੇ ਅਸੀਂ ਆਪਣਾ ਸਰੀਰ ਸੰਭਾਲਿਆ ਆ। ਸੰਭਾਲ ਕੇ ਸਰੀਰ 'ਤੇ ਮੈਂ ਉਹਨੂੰ ਲਲਕਾਰ ਦਿੱਤੀ ਆ। ਮੈਂ ਕਿਹਾ ਵੀ ਕੀ ਗੱਲ ਹੋਈ, ਅਸੀਂ ਛਾਂ ਤੇ ਬੈਠੇ, ਸਾਨੂੰ ਕਿਉਂ ਛੇੜਦੇ ਜੇ, ਕਰੋ ਜੋ ਕਰਨਾ ਤੁਸੀਂ। ਇਹਦੇ ਬਾਵਜੂਦ ਉਹਨੇ ਫਿਰ ਗੋਲੇ ਜ਼ਿਆਦਾ ਬਣਾਉਣੇ ਸ਼ੁਰੂ ਕਰਤਾ ਵੀ ਇਹ ਭੱਜ ਜਾਣਗੇ।
ਜਦੋਂ ਤੁਸੀਂ ਲਲਕਾਰ ਮਾਰੀ, ਇੱਕ ਸਰਕਾਰ ਨੂੰ ਲਲਕਾਰ ਮਾਰ ਰਹੇ ਸੀ, ਕੀ ਉਦੋਂ ਕੁਝ ਦਿਲ 'ਚ ਆਇਆ ਨਹੀਂ ਵੀ ਸਰਕਾਰ ਨਾਲ ਪੰਗਾ ਲੈ ਰਹੇ ਆ?
ਨਹੀਂ, ਅਰੇ ਆਇਆ ਕਾਹਦੇ ਲਈ ਆ? ਅਸੀਂ ਇਸੇ ਲਈ ਅਸੀਂ ਆਪਣੇ ਹੱਕ ਲੈਣੇ ਤਾਂ ਹੱਕ ਲੈ ਕੇ ਜਾਵਾਂਗੇ।
ਬਿਲਕੁਲ।
ਸਰਕਾਰ ਨੂੰ ਅਸੀਂ ਦੱਸਣਾ ਆ, ਇਹਨੇ ਸਾਨੂੰ ਵਗਾਰ ਕੀਤੀ ਸੀ ਪੰਜਾਬ ਵਾਲੇ, ਸਾਨੂੰ ਸ਼ੰਭੂ ਬਾਰਡਰ ਲੰਘ ਕੇ ਦੱਸਣਾ, ਇਹਨੂੰ ਅਸੀਂ ਦਿੱਲੀ ਦੀ ਹਿੱਕ ਤੇ ਆਣ ਕੇ ਬੈਠੇ ਆ, ਇਹ ਸਾਨੂੰ ਇੱਥੋਂ ਠਾਲ ਕੇ ਦੱਸੇ।
ਬਿਲਕੁਲ।
ਠੀਕ ਆ। ਉਦੋਂ ਹਾਂਜੀ, ਉਦੋਂ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਜਦੋਂ ਗੋਲੇ ਵਰਾਏ ਆ ਤੇ ਮੈਂ ਫਿਰ ਉੱਥੇ ਠਹਿਰ ਗਿਆ, ਖੜਾ ਹੋ ਗਿਆ ਵਾਂ।
ਹਾਂਜੀ
ਮੈਂ ਕਰ ਲਓ ਜੋ ਕਰਨਾ। ਉਦੋਂ ਬਾਅਦ ਵਿੱਚ ਫਿਰ ਇਹਨਾਂ ਜਦੋਂ ਦੇਖਿਆ ਮੇਰਾ ਸ਼ਾਸਤਰ ਜਿਹੜਾ ਸੀ ਇਹਦਾ ਮਿਆਨ ਥੱਲੇ ਡਿੱਗ ਪਿਆ, ਝੰਡਾ ਮੇਰੇ ਹੱਥ ਸੀ, ਇਹ ਸ਼ਾਸਤਰ ਮੈਂ ਫੜਿਆ, ਤਲਵਾਰ ਮੇਰੀ ਨੰਗੀ ਸੀ। ਫਿਰ ਇਹਨਾਂ ਨੇ ਉਸ ਟਾਈਮ 'ਤੇ ਮੇਰੇ ਬੁਲਟ ਮਾਰਿਆ, ਬੁਲਟ ਪ੍ਰੂਫ ਜੋ ਮਾਰਿਆ, ਉਦੋਂ ਫਿਰ ਮੈਂ ਮਤਲਬ ਆਪਣਾ ਸਰੀਰ ਝੱਲ ਗਿਆ।
ਬਿਲਕੁਲ।
ਡਿੱਗਣ ਤੋਂ ਕੁਛ ਚੱਕਰ ਆਇਆ ਪਰ ਨਹੀਂ, ਫਿਰ ਉਸ ਟਾਈਮ 'ਤੇ ਮੇਰਾ ਸਿੰਘ ਨਾਲ ਦਾ ਸਾਥੀ ਉਹ ਅਗਲੇ ਬੰਨੇ ਸੀ, ਉਹਨੇ ਮੈਨੂੰ ਆਵਾਜ਼ ਮਾਰੀ ਵੀ ਉਰਾਂ ਆ ਜਾਓ ਹੁਣ। ਮੈਂ ਥੋੜ੍ਹਾ ਉਧਰ ਨੂੰ ਹੋਇਆ ਤਾਂ ਉਹਨੇ ਵੀਡੀਓ ਆ ਗਿਆ, ਵੀਡੀਓ ਨਾਲ ਗੱਲਬਾਤ ਕੀਤੀ, ਉਹਨਾਂ ਮੈਨੂੰ ਪੁੱਛਿਆ, ਉਹਨੂੰ ਮੈਂ ਆਖਿਆ ਸਹੂਲਤ ਬਾਰੇ, ਤੈਨੂੰ ਸਹੂਲਤ ਦੀ ਹੈ? ਮੈਂ ਕਿਹਾ ਮੈਨੂੰ ਕੋਈ ਸਹੂਲਤ ਦੀ ਲੋੜ ਨਹੀਂ। ਤੁਹਾਡੇ ਗੋਲੀ ਆਖੇ ਲੱਗ ਜਾਂਦੀ, ਮੈਂ ਫਿਰ ਕੀ ਹੁੰਦਾ? ਬੋਲਦੇ ਦੂਜੀ ਆਖੇ ਲੱਗ ਗਈ, ਮੈਂ ਫਿਰ ਕੀ ਹੋਊ? ਮੈਨੂੰ ਇਹੋ ਜਿਹੀ ਕੋਈ ਪਰਵਾਹ ਨਹੀਂ ਤੇ ਮੈਨੂੰ ਸਹੂਲਤ ਕੋਈ ਨਹੀਂ ਚਾਹੀਦੀ। ਮੈਂ ਉਹਨਾਂ ਨੇ ਇਹ ਗੱਲ ਕਰਕੇ ਦੂਜੇ ਸਿੰਘ ਨੂੰ ਆਖਿਆ ਵੀ ਤੂੰ ਗੱਲਬਾਤ ਕਰ ਲਾ ਹੁਣ। ਮੈਂ ਫਿਰ ਛਾਲ ਮਾਰੀ ਉੱਥੇ ਜਾ ਕੇ, ਮੈਂ ਫਿਰ ਆਖਿਆ, ਮੈਂ ਓਏ ਥੱਲੇ ਆ ਜਾਓ, ਇੱਧਰ ਆਓ, ਥੱਲੇ ਇੱਧਰ। ਜਦੋਂ ਉਹਨਾਂ ਨੂੰ ਲਲਕਾਰ ਮਾਰੀ ਆ, ਫਿਰ ਮੈਂ ਬੱਚੇ ਨੂੰ ਲਲਕਾਰ ਮਾਰੀ ਆ, ਓ ਨੌਜਵਾਨਾ ਆਓ ਇੱਧਰ, ਓਏ ਆਪਾਂ ਭੱਜਣ ਨਹੀਂ ਆਏ, ਆਪਾਂ ਮੋਰਚਾ ਜਿੱਤਣਾ, ਮੋਦੀ ਨੂੰ ਦੱਸ ਕੇ ਜਾਵਾਂਗੇ, ਅਸੀਂ ਨਾਕਾ ਤੋੜਨਾ ਆ, ਨਾਕਾ ਤੋੜਾਂਗੇ। ਨੌਜਵਾਨ ਮੇਰੇ ਲਲਕਾਰ ਸੁਣੀ ਆ, ਨੌਜਵਾਨ ਮੇਰੇ ਫਿਰ ਨਾਲ ਆਇਆ, ਨੌਜਵਾਨ ਨਾਲ ਆਇਆ, ਫਿਰ ਅਸੀਂ ਨਾਕਾ ਤੋੜਿਆ, ਅਗਵਾਈ ਕੀਤੀ ਉਹਨਾਂ ਦੀ। ਅਗਵਾਈ ਕਰਕੇ ਜੋ ਅਸੀਂ ਨਾਕਾ ਤੋੜਿਆ, ਇਸ ਬੰਨੇ ਸਾਈਡ ਉਹਨਾਂ ਪੱਥਰ ਹੋਰ ਲਾਏ ਸੀ। ਨੌਜਵਾਨ ਆਖਣ ਲੱਗੇ ਵੀ ਇਹਨਾਂ ਪੱਥਰਾਂ ਕੀ ਕਰਨਾ ਬਾਬਾ ਜੀ, ਇਹਨਾਂ ਨੂੰ ਕੀ ਕਰੀਏ? ਮੈਂ ਕਿਹਾ ਰਹਿਣ ਦਿਓ, ਆਪਾਂ ਨੂੰ ਕੀ ਆਂਦੇ ਆ? ਉਹ ਆਂਦੇ ਨਹੀਂ, ਆਪਾਂ ਇਹਦੇ ਲੰਘਣਾ ਵਾ। ਮੈਂ ਲੰਘਣਾ ਤੇ ਚੁੱਕ ਦਿਓ। ਉਹਨਾਂ ਜਵਾਨਾਂ ਨੇ ਉਹ ਚੱਕ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਹੋਰ ਚਾਹੀਦਾ ਵਾ।
ਇਹਨਾਂ ਦੇ ਪਿੱਛੇ ਮੁੜ ਕੇ ਬਾਵਜੂਦ ਪਤਾ ਕੀ ਬਾਤ ਹੋਈ ਹਰਾ, ਜਦੋਂ ਇਹਨਾਂ ਬਾਪੂ ਉਹਨਾਂ ਨੇ ਯੁੱਧ ਜੂਝਿਆ ਵਿੱਚ ਮੈਦਾਨ ਦੇ ਸਿੰਘ ਇਹ ਬਜ਼ੁਰਗ ਹੋਣ ਦੇ ਨਾਤੇ ਦੇ 70 ਸਾਲ ਦੀ ਇਹਨਾਂ ਦੀ ਉਮਰ ਆ, ਇਹਨਾਂ ਦੇ ਵੱਲ ਵੇਖ ਕੇ ਮੁੜ ਕੇ ਨੌਜਵਾਨੀ ਨੇ ਪਿੰਡਾਂ ਦੇ ਵਿੱਚੋਂ ਜਿਹੜੇ ਪਹਿਲਾਂ ਕਹਿੰਦੇ ਵੀ ਉੱਥੇ ਐਂ ਹੋ ਜਾਣਾ, ਉੱਥੇ ਜਿਉਂ ਹੋ ਜਾਣਾ, ਡਰਨ ਡਏ ਵੀ ਟਰਾਲੀਆਂ ਦੇ ਵਿੱਚ ਪਹਿਲਾਂ ਤੇ ਵੋਟ ਚੁੱਕ ਕੇ ਨਾਂ ਲਿਖਾਏ, ਤੇ ਜਦੋਂ ਮੌਕਾ ਬਣਿਆ ਉਦੋਂ ਲੁਕਣ ਡੈ ਪਏ। ਜਦੋਂ ਬਾਪੂ ਜੀ ਦਾ ਵੇਖਿਆ ਪ੍ਰੋਗਰਾਮ ਵੀ ਬੁੱਢੇ ਤੋਂ ਉੱਥੇ ਡੈ ਪਏ ਗੱਤਕਾ ਖੇਡਣ ਫੌਜਾਂ ਨਾਲ, ਤੇ ਮੁੜ ਕੇ ਜਵਾਨੀ ਨੇ ਆਖਿਆ ਵੀ ਜੇ ਸਾਡੇ ਬਾਪੂ ਲੜ ਛੱਡਦੇ ਸਾਨੂੰ ਕੀ ਹੋਇਆ ਵਾ। ਮੁੜ ਕੇ ਰਾਤੋਂ ਰਾਤ ਫੌਜਾਂ ਦੇ ਦੰਦੇ ਚੜ੍ਹ ਗਏ ਤੇ ਕਾਲੋ ਕਾਲੋ ਕਰਕੇ ਫਾਲਕ ਫਤਿਹ ਦੀ ਮੋਰਚੇ ਦੇ ਵਿੱਚ ਜਦੋਂ ਦਿੱਲੀ ਨੂੰ ਪਤਾ ਲੱਗ ਗਿਆ ਫੌਜਾਂ ਦੇ ਚੜ੍ਹ ਆਈਆਂ ਤੇ ਦਿੱਲੀ ਕੰਮ ਪੁੱਠੀ ਹੁਣ ਇੱਕ ਤੇ ਚੜ੍ਹ ਕੇ ਬੈਠੇ ਆ। ਜਿਹੜੇ ਸਾਡੇ ਹੱਕ ਵਾ ਨਾ, ਜਿਹੜੇ ਇਹਨਾਂ ਨੇ ਲਿਖੇ ਆਪ ਦੇ, ਇਹਨਾਂ ਨੂੰ ਹੱਕਾਂ ਦਾ ਹੁਣ ਮਤਲਬ ਦੱਸਣਾ ਵਾ ਵੀ ਕਿਸ ਤਰ੍ਹਾਂ ਇਹ ਜਿਹੜੇ ਹੱਕ ਜਿਹੜੇ ਆ ਸਾਡੇ ਤੋਂ ਝੂਠੇ ਬਣਾ ਬਣਾ ਕੇ ਸਾਨੂੰ ਨੱਪਣ ਦੀ ਕੋਸ਼ਿਸ਼ ਕਰਦੇ, ਉਹ ਨਹੀਂ ਰਹਿਣ ਦੇਣੇ।
ਬਿਲਕੁਲ ਬਿਲਕੁਲ। ਬਜ਼ੁਰਗੋ, ਅਸੀਂ ਤੁਹਾਡੇ ਨਾਲ ਹੋਰ ਵੀ ਗੱਲਬਾਤ ਕੁਝ ਕਰਨੀ ਚਾਹੁੰਦੇ ਹਾਂ। ਜਿਵੇਂ ਕਿ ਮੀਟਿੰਗਾਂ ਬਾਰ-ਬਾਰ ਕੀਤੀਆਂ ਜਾ ਰਹੀਆਂ ਸਰਕਾਰ ਵੱਲੋਂ, 5-6 ਮੀਟਿੰਗਾਂ ਹੋ ਚੁੱਕੀਆਂ, ਕੋਈ ਵੀ ਸਾਹਮਣੇ ਸਿੱਟਾ ਨਿਕਲ ਕੇ ਨਹੀਂ ਆ ਰਿਹਾ। ਬਾਰ-ਬਾਰ ਉਹੀ ਗੱਲਾਂ, ਕਿਸਾਨ ਆਗੂ ਬਾਰ-ਬਾਰ ਇਹੀ ਗੱਲ ਕਹਿ ਰਹੇ ਸਾਨੂੰ ਯੈਸ ਜਾਂ ਨੋ, ਸਾਫ਼ ਸ਼ਬਦ ਨੇ ਕਿ ਜਾਂ ਸਾਨੂੰ ਹਾਂ ਕਰੋ ਕਿ ਰੱਦ ਕਰਨੇ ਆ ਜਾਂ ਨਾ ਕਰੋ ਵੀ ਨਹੀਂ ਕਰਨੇ, ਲੇਕਿਨ ਸਰਕਾਰ ਫਿਰ ਵੀ ਵਾਰ-ਵਾਰ ਮੀਟਿੰਗਾਂ ਰੱਖੀ ਜਾ ਰਹੀ ਆ। ਇਹਦੇ ਪਿੱਛੇ ਕੋਈ ਸਾਜ਼ਿਸ਼ ਆ ਜਾਂ ਕੀ?
ਸਾਜ਼ਿਸ਼ ਬਹੁਤ ਵੱਡੀ ਸਾਜ਼ਿਸ਼ ਆ। ਉਹ ਸਾਡਾ ਸੰਘਰਸ਼ ਆ, ਉਹ ਖਰਾਬ ਕਰਨਾ ਚਾਹੁੰਦੀ ਆ। ਵਿੱਚ ਅਨਸਰ ਮਾੜੇ ਛੱਡੇ ਉਹਨੇ, ਵਿੱਚ ਉਹਨਾਂ ਨੇ ਨੌਜਵਾਨ ਲੜਕੀਆਂ ਵੀ ਘੱਲੀਆਂ ਰਾਤ ਨੂੰ। ਉਹ ਸੰਘਰਸ਼ ਕਰ ਅਸੀਂ ਆਪਣੇ ਸਾਰਿਆਂ ਵੀਰਾਂ ਨੂੰ ਸਾਵਧਾਨ ਕੀਤਾ ਵਾ, ਬੱਚਿਆਂ ਨੂੰ ਸਾਵਧਾਨ ਕੀਤਾ, ਬੱਚਿਓ ਆਪਾਂ ਬਿਲਕੁਲ ਗਲਤ ਸਟੈਪ ਨਹੀਂ ਲੈਣਾ, ਆਪਾਂ ਇਸ ਮਗਰ ਨਹੀਂ ਲੱਗਣਾ, ਇਹ ਆਪਣਾ ਸੰਘਰਸ਼ ਚੱਲਦਾ, ਇਹਨੂੰ ਜਾਰੀ ਰੱਖਣਾ ਵਾ ਔਰ ਇਹਨੂੰ ਸਾਫ਼ ਸੁਥਰਾ ਰੱਖਣਾ ਵਾ, ਜਿਵੇਂ ਸਾਡਾ ਪਿੱਛੇ ਸਾਫ਼ ਚੱਲਦਾ ਸਾਫ਼ ਹੀ ਰੱਖਾਂਗੇ। ਨੌਜਵਾਨ ਸਾਡੀ ਅਪੀਲ ਆ, ਬਿਲਕੁਲ ਚੜ੍ਹਦੀ ਕਲਾ ਰਵਾਂਗੇ ਤੇ ਚੜ੍ਹਦੀ ਕਲਾ ਕੋ ਹੱਕ ਲੈ ਕੇ ਜਾਵਾਂਗੇ, ਇਹਨੂੰ ਦੱਸ ਕੇ ਜਾਵਾਂਗੇ। ਇਹ ਚਾਹੁੰਦਾ ਵਾ ਵੀ ਇਹ ਸੰਘਰਸ਼ ਜਿਹੜਾ ਖਰਾਬ ਹੋ ਜਾਵੇ, ਇਹ ਮੀਟਿੰਗ ਲੰਬੀ ਕਰਨ ਦਾ ਕਾਰਨ ਇਹੋ ਹੀ ਆ।
ਵੀ ਇਹਦੀ ਖਰਾਬੀ ਪਵੇ ਤੇ ਅਸੀਂ ਲਾਲਾ ਲਾ ਕਰ ਦਈਏ। ਇਹ ਜਦੋਂ ਮੇਰੀ ਇਹਨਾਂ ਹਥਿਆਰ ਦੇਖਿਆ, ਉਦੋਂ ਇਹਨਾਂ ਨਾਅਰਾ ਲਾਇਆ ਸੀ, ਇਹ ਗੁੰਡੇ ਆਏ ਆ, ਇਹ ਕਿਸਾਨ ਨਹੀਂ ਆਏ, ਇਹ ਖਾਲਸਾ ਨਹੀਂ ਆਏ ਆ, ਇਹਨਾਂ ਨਾਅਰਾ ਲਾਇਆ ਸੀ। ਪਰ ਨਹੀਂ, ਸਾਡੇ ਸਾਰੇ ਭਾਈ ਆ, ਦਿੱਲੀ ਵਾਲੇ ਸਾਡੇ ਭਰਾ ਵਾ, ਯੂਪੀ ਵਾਲੇ ਸਾਡੇ ਭਰਾ ਵਾ, ਕੋਈ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਡੀ ਕਿਸੇ ਨਾਲ ਕੋਈ, ਸਾਡੀ ਸਰਕਾਰ ਨਾਲ ਦੁਸ਼ਮਣੀ ਆ।
ਹਰਿਆਣਾ ਸਾਡਾ ਭਰਾ।
ਸਰਕਾਰ ਸਾਡੇ ਹੱਕ ਦੇਵੇ, ਸਾਡੀ ਕੋਈ ਦੁਸ਼ਮਣੀ। ਜਦੋਂ ਸਾਡੇ ਹੱਕ ਨਹੀਂ ਦਿੰਦੀ, ਸਾਡੇ ਹੱਕ ਖੋਹਦੀ ਆ, ਅਸੀਂ ਹੱਕ ਖੋਹਣ ਨਹੀਂ ਦਾਂਗੇ। ਅਸੀਂ ਬੰਦਾ ਬਹਾਦਰ ਦੇ ਵਾਰਸ ਆ, ਸਾਨੂੰ ਉਹਨੇ ਵਾਰਸ ਆਈ। ਪਹਿਲਾਂ ਲੋਕ ਮੁਜ਼ਾਹਰੇ ਹੁੰਦੇ ਸੀ, ਠੇਕੇ ਦੇ ਕੇ ਇਹਨਾਂ ਨੂੰ ਮੁਜ਼ਾਹਰੇ ਦਿੰਦੇ ਸੀ ਗੌਰਮੈਂਟਾਂ ਨੂੰ। ਉਹ ਮੁਜ਼ਾਹਰੇ ਦੇ ਹੱਕ ਜਿਹੜੇ ਸਾਨੂੰ ਬੰਦਾ ਬਹਾਦਰ ਨੇ ਸਾਨੂੰ ਮਾਲਕੀ ਹੱਕ ਦਿੱਤੇ ਸੀ, ਇਹ ਸਾਡੀ ਮਾਲਕੀ ਹੱਕ ਖੋਹਦੇ ਆ, ਅਸੀਂ ਕਿੱਦਾਂ ਖੋਹਣ ਦਿਆਂਗੇ ਇਹਨਾਂ ਨੂੰ? ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਆਖਾਂਗੇ ਇਹ ਹੱਕ ਅਸੀਂ ਖੁੱਸਣ ਨਹੀਂ ਦੇਣੇ, ਨਾ ਖੋਹਣ ਦਿਆਂਗੇ ਇਹਨਾਂ ਨੂੰ। ਠੀਕ ਆ।
ਕੀ ਸੰਦੇਸ਼ ਆ ਨੌਜਵਾਨਾਂ ਨੂੰ, ਤੁਹਾਡੇ ਵਰਗਾ ਜੋਸ਼ ਉਹਨਾਂ 'ਚ ਵੀ ਆਵੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਬਹੁਤ ਜੋਸ਼ ਹੈ ਬੱਚਿਆਂ ਨੇ, ਬੱਚਿਆਂ ਨੇ ਮੈਨੂੰ ਬਹੁਤ ਸਤਿਕਾਰ ਦਿੱਤਾ। ਨੌਜਵਾਨ ਪੀੜ੍ਹੀ ਮੇਰੇ ਕੋਲ ਇੰਨੀ ਪਹੁੰਚੀ ਆ, ਦਿੱਲੀ ਦੇ ਵਿੱਚੋਂ ਵੀ ਬੱਚੇ ਆਏ ਆ, ਪਾਸਿਆ ਏਰੀਆ ਬੱਚੇ ਆਣ ਕੇ ਮੇਰੇ ਕੋਲ ਸ਼ਾਬਾਸ਼ ਲੈਂਦੇ ਆ, ਮੈਨੂੰ ਪਿਆਰ ਨਾਲ ਮੇਰਾ ਖੂਨ ਹੋਰ ਵੱਧਦਾ। ਜੈ ਕਿਸਾਨ, ਜੈ ਜਵਾਨ ਨਾਰਾ ਵੀ ਲਾਵਾਂਗੇ ਔਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਵੀ ਫਤਿਹ ਕਰਕੇ ਜਾਵਾਂਗੇ। ਇਹਨੂੰ ਮੋਦੀ ਨੂੰ ਦੱਸ ਦਿਆਂਗੇ, ਇਹ ਅੜੀਅਲ ਆਪਣੇ ਆਪ ਹੁੰਦਾ ਵਾ, ਇਹਨੂੰ ਅੜੀਏ ਦੀ ਭੰਨ ਕੇ ਦੱਸਾਂ ਜੱਟ ਕਿੱਦਾਂ ਭੰਨਦੇ ਆ। ਇਹਨੇ ਪੰਜਾਬ ਨੂੰ ਵਿਗਾੜਿਆ, ਪੰਜਾਬ ਦੀ ਵਿਗਾੜ ਦੱਸਾਂ ਕਿਵੇਂ ਵਿਗਾੜੀ ਦਾ ਪੰਜਾਬ ਨੂੰ।
ਜੈਕਾਰਾ ਬੋਲ ਦਿਓ ਜੀ।
ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਜੀ ਸਾਡੇ ਨਾਲ ਸਰਦਾਰ ਸੰਤੋਖ ਸਿੰਘ ਜੀ। ਪਹਿਲੇ ਦਿਨ ਜਦੋਂ ਸੰਘਰਸ਼ ਚੱਲਿਆ ਸੀ, ਹਰਿਆਣਾ ਦੇ ਵਿੱਚ ਐਂਟਰ ਕਰਨ ਲਈ ਅੱਥਰੂ ਗੈਸ ਦੇ ਗੋਲੇ ਸਰਕਾਰ ਵੱਲੋਂ ਰੋਕਣ ਲਈ ਕਿਸਾਨਾਂ ਨੂੰ ਉੱਥੇ ਵੱਖ-ਵੱਖ ਤਰ੍ਹਾਂ ਦੀਆਂ ਗੱਡੀਆਂ, ਪਾਣੀ ਦੀਆਂ ਬੁਛਾਰਾਂ ਤੇ ਲਾਠੀ ਚਾਰਜ ਦਾ ਵੀ ਪ੍ਰਬੰਧ ਕੀਤਾ ਸੀ। ਲੇਕਿਨ ਜੋਸ਼ ਇੰਨਾ ਦੇਖ ਕੇ, ਜਿਵੇਂ ਤੁਸੀਂ ਦੇਖ ਹੀ ਲਿਆ ਟੀਵੀ ਸਕਰੀਨ ਦੇ ਉੱਪਰ, ਬਜ਼ੁਰਗ ਦੇ ਵਿੱਚ ਇੰਨਾ ਜੋਸ਼ ਸੀ। ਉਹਨਾਂ ਦਾ ਕਹਿਣਾ ਸੀ ਜਦੋਂ ਮੈਂ ਲਲਕਾਰ ਮਾਰੀ ਉਹ ਸਾਰਾ ਪ੍ਰਸ਼ਾਸਨ ਇੱਕ ਵਾਰ ਹਿੱਲ ਗਿਆ ਤੇ ਪਿੱਛੇ ਹਟ ਗਿਆ। ਅੱਜ ਅਸੀਂ ਉਹ ਬੈਰੀਕੇਡ ਨੂੰ ਤੋੜ ਕੇ ਦਿੱਲੀ ਦੀ ਹਿੱਕ ਦੇ ਉੱਪਰ ਬੈਠੇ ਹਾਂ। ਲਗਾਤਾਰ ਸਾਡੇ ਨਾਲ ਜੁੜੇ ਰਹੋ ਚੜ੍ਹਦੀ ਕਲਾ ਤੇ ਦਿੱਲੀ ਤੋਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ ਪਲ ਪਲ ਦੀ ਅਪਡੇਟ। ਜੁੜੇ ਰਹੋ ਸਾਡੇ ਨਾਲ Chardikla Time TV ਤੇ ਲਾਈਵ। ਸੁਖਵਿੰਦਰ ਸੁਖ ਦਿੱਲੀ ਤੋਂ ਲਾਈਵ।